78,000 ਵੋਟਾਂ ਨਾਲ ਜਿਤਾ ਕੇ ਭੇਜਿਆ ਸੀ, ਲੋਕ ਤੁਹਾਨੂੰ ਇੱਕ ਇੱਕ ਵੋਟ ਦਾ ਤੁਹਾਤੋਂ ਹਿਸਾਬ ਲੈਣਗੇ। ਸੋ ਮੈਂ ਬੀਬਾ ਜੀ ਤੁਹਾਨੂੰ ਚੈਲੰਜ ਕਰ ਰਿਹਾ, ਮੇਰਾ ਚੈਲੰਜ ਕਬੂਲ ਕਰਿਓ। ਤੁਸੀਂ ਇੱਥੋਂ ਹਲਕਾ ਛੱਡ ਕੇ ਭੱਜਿਓ ਨਾ। ਅਗਰ ਤੁਸੀਂ ਭੱਜਦੇ ਹੋ, ਫਿਰ ਬਾਕੀ ਤੁਹਾਡੇ ਮਗਰ ਲੈਵਲ ਬੇਈਮਾਨ ਵਾਲਾ ਲੱਗੇਗਾ। ਤੁਸੀਂ ਲੋਕਾਂ ਨਾਲ ਧੋਖਾ ਕਮਾਓਗੇ। ਤੁਸੀਂ ਇਸ ਹਲਕੇ ਦੇ ਵਿੱਚ ਹੀ ਤੁਸੀਂ ਕੰਮ ਕਰੋ। ਜਿਹੜੇ ਲੋਕ ਧੀ ਪੁੱਤ ਸੀਗੇ ਆਮ ਘਰਾਂ ਦੇ, ਉਹਨਾਂ ਨੂੰ ਤਾਂ ਫੜਾਤਾ ਝਾੜੂ, ਵੀ ਝਾੜੂ ਦਾ ਪੱਲਾ ਫੜੋ, ਝਾੜੂ ਦਾ ਪੱਲਾ ਫੜੋ। ਆਪ ਫੜ ਲਿਆ ਪੈਸੇ ਇਕੱਠੇ ਕਰਨ ਵਾਸਤੇ ਸਾਰੇ ਪਰਿਵਾਰ ਨੇ ਝਾੜੂ। ਆਪ ਦਾ ਸਾਰਾ ਪਰਿਵਾਰ ਪੈਸੇ ਇਕੱਠੇ ਕਰਨ ਲਈ ਝਾੜੂ ਫੜਿਆ ਹੋਇਆ, ਆਮ ਲੋਕਾਂ ਨੂੰ ਲੜ ਲਾਤਾ ਝਾੜੂ ਦੇ। ਬੀਬਾ ਜੀ, ਤੁਸੀਂ ਸੁਣਦੇ ਹੋ ਤਾਂ ਮੇਰੀ ਗੱਲ ਧਿਆਨ ਨਾਲ ਸੁਣਿਓ। ਹਲਕਾ ਖਰੜ ਦੇ ਲੋਕਾਂ ਦੀ ਇੱਕ ਆਵਾਜ਼ ਹੈ, ਹਲਕਾ ਪੁੱਛਦਾ ਏ। ਬੀਬਾ ਜੀ, 2027 ਦੇ ਵਿੱਚ ਇਲੈਕਸ਼ਨ ਆ ਰਹੇ ਆ, 1.5 ਸਾਲ ਦਾ ਸਮਾਂ ਬਾਕੀ ਰਹਿ ਗਿਆ। ਹਲਕਾ ਛੱਡ ਕੇ ਭੱਜਿਓ ਨਾ, ਹਲਕਾ ਛੱਡ ਕੇ ਭੱਜਿਓ ਨਾ। ਭਗਵੰਤ ਮਾਨ ਜੀ, ਸ਼੍ਰੀ ਅਮਨ ਅਰੋੜਾ ਜੀ, ਕੇਜਰੀਵਾਲ ਸਾਹਿਬ, ਬੀਬਾ ਜੀ ਦੀ ਟਿਕਟ ਨਾ ਕੱਟਿਓ ਇੱਥੋਂ। ਜੋ ਇਹਨਾਂ ਨੇ ਕਾਰਗੁਜ਼ਾਰੀ ਹੁਣ ਤੱਕ ਕੀਤੀ ਹੈ ਜਾਂ 1.5 ਸਾਲ ਬਾਕੀ ਰਹਿ ਗਿਆ, ਇਹਨਾਂ ਨੂੰ ਕੰਮ ਕਰਨ ਦਿਓ। ਇਹਨਾਂ ਨੂੰ 2027 ਦੇ ਵਿੱਚ ਇੱਥੋਂ ਇਲੈਕਸ਼ਨ ਲੜਾਓ ਇੱਥੋਂ। ਬੀਬਾ ਜੀ, ਭੱਜਿਓ ਨਾ ਤੁਸੀਂ, ਲੋਕ ਤੁਹਾਡੇ ਕੋਲ ਹਿਸਾਬ ਕਰਨਗੇ। ਇਮਾਨਦਾਰ ਸਰਕਾਰ ਚੁਣੋ, ਇਮਾਨਦਾਰ ਲੋਕਾਂ ਨੂੰ ਅੱਗੇ ਲੈ ਕੇ ਆਓ, ਬਦਲਾਅ ਲੈ ਕੇ ਆਵਾਂਗੇ। ਤੁਸੀਂ ਉਦੋਂ ਕਦੋਂ ਕਿਹਾ ਸੀਗਾ ਵੀ ਅਸੀਂ ਸੈਂਟਰ ਦੇ ਮੁਹਤਾਜ ਹੋਵਾਂਗੇ, ਸੈਂਟਰ ਸਾਨੂੰ ਸਹਿਯੋਗ ਦਊਗਾ ਤਾਂ ਅਸੀਂ ਵਿਕਾਸ ਕਰਾਂਗੇ? ਹਲਕਾ ਖਰੜ ਦੇ ਸਿਆਸੀ ਤੂਫਾਨ ਆਇਆ, ਉਥਲ-ਪੁਥਲ ਹੋਈ ਹੈ। ਸਾਡਾ ਉਰੇ ਪੀਸੀ ਕਰਨ ਦਾ ਮਕਸਦ, ਸਾਰੀ ਸਾਡੀ ਟੀਮ ਯੂਥ ਅਕਾਲੀ ਦਲ ਦੇ ਮਕਸਦ ਇਹ ਹੈ ਵੀ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਹਲਕਾ ਖਰੜ ਦੇ ਸਿਆਸੀ ਤੂਫਾਨ ਆਇਆ, ਉਥਲ-ਪੁਥਲ ਹੋਈ ਹੈ, ਉਹਦੇ ਤੇ ਚਰਚਾ ਕਰਾਂਗੇ। ਕੁਝ ਹਲਕਾ ਖਰੜ ਦੇ ਸਵਾਲ ਨੇ, ਉਹ ਜ਼ਿੰਮੇਵਾਰ ਵਿਅਕਤੀਆਂ ਤੋਂ ਲਏ ਜਾਣਗੇ। ਸਾਡੇ 2022 ਦੇ ਵਿੱਚ ਜਦੋਂ ਵਿਧਾਨ ਸਭਾ ਦੇ ਇਲੈਕਸ਼ਨ ਹੋਏ ਸੀ, ਹਲਕਾ ਖਰੜ ਤੋਂ ਆਮ ਆਦਮੀ ਪਾਰਟੀ ਦੀ ਵਿਧਾਇਕਾ ਬੀਬਾ ਅਨਮੋਲ ਗਗਨ ਮਾਨ ਜੀ ਤਕਰੀਬਨ 78,000 ਵੋਟਾਂ ਲੈ ਕੇ ਇੱਥੋਂ ਉਹਨਾਂ ਨੇ ਜਿੱਤ ਪ੍ਰਾਪਤ ਕਰੀ ਸੀ। ਜਿੰਨੇ ਵੀ ਹਲਕਾ ਖਰੜ ਦੇ ਲੋਕ ਸੀ, ਉਹਨਾਂ ਨੇ ਬੀਬਾ ਜੀ ਦੇ ਗੱਲਾਂ ਬਾਤਾਂ 'ਚ ਆ ਕੇ ਜੋ ਉਹਨਾਂ ਨੇ ਝੂਠ ਬੋਲਿਆ, ਜੋ ਉਹਨਾਂ ਨੇ ਲਾਰੇ ਲਾਏ, ਝੂਠੇ ਵਾਅਦੇ ਕਰੇ, ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਿਆ, ਗੁੰਮਰਾਹ ਕਰਕੇ ਜਿੱਤ ਪ੍ਰਾਪਤ ਕਰੀ। ਹੁਣ ਜਦੋਂ ਸਰਕਾਰ ਦੇ ਵਿੱਚ ਆ ਜਾਂਦੀ ਹੈ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ, ਤਾਂ ਬੀਬਾ ਜੀ ਨੂੰ ਕੈਬਨਿਟ ਰੈਂਕ ਵੀ ਦਿੱਤਾ ਜਾਂਦਾ, ਮੰਤਰੀ ਵੀ ਬਣਦੇ ਆ। ਉਸ ਤੋਂ ਕੁਝ ਸਮੇਂ ਬਾਅਦ ਪਾਰਟੀ ਵੱਲੋਂ ਉਹਨਾਂ ਨੂੰ ਹਟਾ ਵੀ ਦਿੱਤਾ ਜਾਂਦਾ।
ਜਿਹਦਾ ਕਿ ਅੱਜ ਤੱਕ ਨਾ ਤਾਂ ਕਦੇ ਸਪਸ਼ਟੀਕਰਨ ਆਮ ਆਦਮੀ ਪਾਰਟੀ ਵੱਲੋਂ ਆਇਆ ਵੀ ਬੀਬਾ ਜੀ ਨੂੰ ਕਿਉਂ ਉਤਾਰਿਆ ਗਿਆ, ਕਿਉਂ ਹਟਾਇਆ ਗਿਆ, ਤੇ ਨਾ ਹੀ ਬੀਬਾ ਜੀ ਦੇ ਪਰਿਵਾਰ ਵੱਲੋਂ ਜਾਂ ਬੀਬਾ ਜੀ ਵੱਲੋਂ ਕੋਈ ਆਇਆ। ਹੁਣ 2 ਦਿਨ ਪਹਿਲਾਂ ਬੀਬਾ ਜੀ ਦਾ ਇੱਕ ਪੋਸਟ ਆਉਂਦੀ ਹੈ, ਇੱਕ ਟਵੀਟ ਆਉਂਦਾ ਹੈ ਕਿ ਦਿਲ ਬਹੁਤ ਭਾਰੀ ਹੈ, ਭਰੇ ਮਨ ਦੇ ਨਾਲ ਕਹਿੰਦੇ ਨੇ ਵੀ ਅਸੀਂ ਸਿਆਸਤ ਤੋਂ ਕਿਨਾਰਾ ਕਰ ਰਹੇ ਹਾਂ। ਨਾਲ ਉਹ ਇੱਕ ਗੱਲ ਜਿਹੜੀ ਬੜੇ ਧਿਆਨ ਦੇਣ ਯੋਗ ਗੱਲ ਹੈ, ਬੀਬਾ ਜੀ ਕਹਿੰਦੇ ਆ ਵੀ ਮੇਰਾ ਪਹਿਲਾਂ ਤੋਂ ਅਸਤੀਫਾ ਸਪੀਕਰ ਸਾਹਿਬ ਨੂੰ ਦਿੱਤਾ ਹੋਇਆ, ਉਹ ਸਵੀਕਾਰ ਕਰਿਆ ਜਾਵੇ। ਪਹਿਲਾ ਸਵਾਲ ਇਹ ਬਣਦਾ ਵੀ ਬੀਬਾ ਜੀ, ਤੁਸੀਂ ਪਹਿਲਾਂ ਅਸਤੀਫਾ ਕਿਉਂ ਦਿੱਤਾ, ਕਿਵੇਂ ਦਿੱਤਾ, ਕਿਹੜੇ ਹਾਲਾਤਾਂ 'ਚ ਦਿੱਤਾ, ਕਿਹਨੇ ਲਿਆ, ਕਿਸ ਗੱਲ ਦਾ ਪ੍ਰੈਸ਼ਰ ਸੀ ਤੁਹਾਡੇ ਤੇ? ਤੁਹਾਡਾ ਇਹ ਗੱਲ ਕਹਿਣੀ ਅਸਤੀਫਾ ਪਹਿਲਾਂ ਦਿੱਤਾ ਹੋਇਆ ਮਨਜ਼ੂਰ ਕਰਿਆ ਜਾਵੇ, ਇਹ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰਦਾ। ਤੁਹਾਨੂੰ ਪੰਜਾਬ ਦੇ ਲੋਕਾਂ ਨੇ, ਹਲਕਾ ਖਰੜ ਦੇ ਲੋਕਾਂ ਨੇ ਜਿਤਾਇਆ, ਤਾਂ ਤੁਸੀਂ ਉਹਨਾਂ ਗੈਲ ਵਾਅਦੇ ਕਰੇ, ਤੁਸੀਂ 3.5 ਸਾਲ ਆਨੰਦ ਮਾਣਿਆ ਸਰਕਾਰ ਦਾ, ਤੁਹਾਡਾ ਪਰਿਵਾਰ ਆਨੰਦ ਮਾਣਦਾ ਰਿਹਾ। ਜਦੋਂ ਹੁਣ ਵਾਰੀ ਜਵਾਬਦੇਹੀ ਦੀ ਆਈ, ਜਦੋਂ ਲੋਕ ਪਿੰਡਾਂ ਦੇ ਵਿੱਚ ਤੁਹਾਨੂੰ ਸਵਾਲ ਕਰਨ ਲੱਗ ਗਏ, ਤੁਹਾਡੇ ਕੀਤੇ ਹੋਏ ਵਾਅਦੇ ਤੁਹਾਨੂੰ ਯਾਦ ਕਰਾਉਣ ਲੱਗ ਗਏ, ਤੁਸੀਂ ਉਦੋਂ ਅਸਤੀਫਾ ਦੇ ਕੇ ਭੱਜਣ ਦੀ ਕੋਸ਼ਿਸ਼ ਕਰੀ। ਬੀਬਾ ਜੀ, ਸਪਸ਼ਟ ਕਰੋ, ਅਸਤੀਫਾ ਕਿਉਂ ਦਿੱਤਾ? ਮੈਂ ਤੁਹਾਡੇ ਮਾਧਿਅਮ ਰਾਹੀਂ ਗੱਲ ਕਹਿ ਰਿਹਾ ਵੀ ਬੀਬਾ ਜੀ, ਸਪਸ਼ਟ ਕਰੋ, ਅਸਤੀਫਾ ਕਿਉਂ ਦਿੱਤਾ? ਤੁਹਾਨੂੰ 78,000 ਵੋਟਾਂ ਦੇ ਨਾਲ ਹਲਕੇ ਨੇ ਜਿਤਾ ਕੇ ਭੇਜਿਆ। ਤੁਸੀਂ ਇੱਕ ਟਵੀਟ ਕਰਕੇ ਚਾਰ ਸ਼ਬਦ ਲਿਖ ਕੇ ਕਹਿ ਦਿੱਤਾ ਵੀ ਡਿਊਟੀ ਤੋਂ ਫਾਰਗ ਹੋ ਗਏ, ਐਵੇਂ ਫਾਰਗ ਨਹੀਂ ਹੋਇਆ ਜਾਣਾ। ਅਗਲੀ ਗੱਲ, ਕੱਲ੍ਹ ਸ਼ਾਮ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਆਮ ਆਦਮੀ ਪਾਰਟੀ ਦੇ, ਫਿਰ ਉਹਨਾਂ ਦਾ ਇੱਕ ਟਵੀਟ ਆਉਂਦਾ, ਇੱਕ ਫੇਸਬੁੱਕ ਤੇ ਮੈਸੇਜ ਆਉਂਦਾ ਵੀ ਪਰਿਵਾਰਕ ਮਾਹੌਲ ਦੇ ਵਿੱਚ ਗੱਲਬਾਤ ਹੋਈ, ਬੀਬਾ ਜੀ ਨੇ ਅਸਤੀਫਾ ਵਾਪਸ ਲੈ ਲਿਆ, ਵੀ ਪਾਰਟੀ ਦਾ ਹੁਕਮ ਹੋਇਆ ਤੇ ਬੀਬਾ ਨੇ ਅਸਤੀਫਾ ਵਾਪਸ ਲੈ ਲਿਆ। ਹੁਣ ਇੱਥੇ ਸਵਾਲ ਅਗਲੇ ਖੜ੍ਹੇ ਹੁੰਦੇ ਕਿ ਬੀਬਾ ਜੀ, ਤੁਸੀਂ ਡਰਾਇੰਗ ਰੂਮ ਦੇ ਵਿੱਚ ਬਹਿ ਕੇ ਸਮਝੌਤਾ ਕਿਸ ਸ਼ਰਤਾਂ ਤੇ ਕੀਤਾ? ਕਿਹੜੀਆਂ ਗੱਲਾਂ ਤੁਸੀਂ ਸਰਕਾਰ ਤੋਂ ਮਨਾਈਆਂ ਜਾਂ ਤੁਸੀਂ ਕਿਹੜਾ ਸਮਝੌਤਾ ਕੀਤਾ ਅੰਦਰ ਬਹਿ ਕੇ ਤੁਸੀਂ ਅਸਤੀਫਾ ਵਾਪਸ ਲੈ ਲਿਆ? ਡਰਾਮਾ ਕਿਉਂ ਖੇਡਿਆ ਗਿਆ? ਖਰੜ ਦੇ ਲੋਕਾਂ ਨਾਲ ਕਿਉਂ ਧੋਖਾ ਕਮਾਇਆ ਜਾ ਰਿਹਾ ਹੈ? ਤੁਹਾਨੂੰ ਇਸ ਗੱਲ ਦਾ ਜਵਾਬ ਦੇਣਾ ਪਊਗਾ। ਕੀ ਤੁਹਾਡਾ ਅਸਤੀਫਾ ਵਾਪਸ ਲੈਣ ਤੋਂ ਪਹਿਲਾਂ ਚੰਗਾ ਹੁੰਦਾ ਵੀ ਤੁਸੀਂ ਪਾਰਟੀ ਪ੍ਰਧਾਨ ਨੂੰ ਇੱਕ ਵਾਰੀ ਹਲਕਾ ਖਰੜ ਦੇ ਇਲਾਕੇ ਦੇ ਵਿੱਚ ਜਿਹੜੀਆਂ ਲਿੰਕ ਰੋਡਸ ਨੇ ਸਾਰੀਆਂ, ਉਹਨਾਂ ਤੇ ਗੇੜਾ ਲਵਾ ਲੈਂਦੇ, ਉਹਨਾਂ ਨੂੰ ਹਾਲਾਤ ਦੱਸ ਦਿੰਦੇ ਵੀ ਮੇਰੇ ਹਲਕੇ ਦੇ ਹਾਲਾਤ ਇਹ ਨੇ, ਕਿ ਉਹ ਅੱਜ ਪੰਜਾਬ ਦੇ ਲੋਕਾਂ ਨੂੰ ਆਸ ਜਾਗੀ ਹੈ ਵੀ ਉਹ ਸੜਕਾਂ ਬਣਨਗੀਆਂ? 3.5 ਸਾਲ ਤਾਂ ਤੁਸੀਂ ਡੱਕਾ ਨਹੀਂ ਤੋੜਿਆ।
1.5 ਸਾਲ ਬਾਕੀ ਰਹਿ ਗਿਆ, ਕੀ ਹੁਣ ਪੰਜਾਬ ਦੇ ਹਲਕਾ ਖਰੜ ਦੇ ਲੋਕਾਂ ਨੂੰ ਇਸ ਗੱਲ ਦੀ ਆਸ ਕਰਨੀ ਚਾਹੀਦੀ ਆ? ਆਸ ਤਾਂ ਕੋਈ ਨਹੀਂ, ਪਰ ਕਿਆ ਤੁਸੀਂ ਇਹ ਗੱਲ ਕਹਿ ਸਕਦੇ ਹੋ ਵੀ ਹੁਣ ਉਹ ਸੜਕਾਂ ਠੀਕ ਹੋ ਜਾਣਗੀਆਂ? ਕਿਆ ਜਿਹੜਾ ਤੁਸੀਂ ਐਮਐਸਪੀ ਦਾ ਵਾਅਦਾ ਕਰਿਆ ਸੀ ਪੰਜਾਬ ਦੇ ਲੋਕਾਂ ਗੱਲ ਵੀ ਐਮਐਸਪੀ ਦੇਵਾਂਗੇ, ਕੀ ਹੁਣ ਜਿਹੜੀ ਅਗਲੀ ਸਾਉਣੀ ਦੀ ਫਸਲ ਆਉਣੀ ਉਹਦੇ ਵਿੱਚ ਸਾਰੀਆਂ ਫਸਲਾਂ ਐਮਐਸਪੀ ਦੀਆਂ ਵਿਕਣਗੀਆਂ? ਤੁਸੀਂ ਅਸਤੀਫਾ ਵਾਪਸ ਲੈ ਲਿਆ, ਸਰਕਾਰ ਤੁਹਾਡੇ ਅੱਗੇ ਝੁਕੀ ਆ, ਕੀ ਤੁਸੀਂ ਪੰਜਾਬ ਦੇ ਲੋਕਾਂ ਦੀ ਕੋਈ ਗੱਲ ਕਰੀ ਆ? ਕੀ ਆਪਣੇ ਸਭ ਤੋਂ ਵੱਡਾ ਮੁੱਦਾ ਸ਼ਹਿਰ ਕੁਰਾਲੀ ਦੇ ਵਿੱਚ ਹਸਪੀਟਲ ਦਾ ਸੀ, ਕੀ ਉਹ ਅਪਡੇਟ ਹੋਵੇਗਾ? ਤੁਸੀਂ ਇੱਕ ਵਾਰੀ ਡਰਾਮਾ ਪਹਿਲਾਂ ਕਰ ਚੁੱਕੇ ਹੋ, ਭਗਵੰਤ ਮਾਨ ਜੀ ਸੀਐਮ ਸਤਿਕਾਰਯੋਗ ਪੰਜਾਬ ਇੱਥੇ ਆਏ ਸੀ, ਕੀ ਉਹ ਅਪਡੇਟ ਹੋਏਗਾ? ਕੀ ਜਿਹੜਾ ਆਪਣਾ ਖਾਲਸਾ ਸਕੂਲ ਤੋਂ ਚਨਾਲੋ ਤੱਕ ਚੰਡੀਗੜ੍ਹ ਮਾਰਗ ਆ, ਕਿਆ ਜਿਹੜਾ ਇੱਥੇ ਥੋੜ੍ਹੀ ਜਿਹੀ ਬਰਸਾਤ ਹੋਣ ਤੋਂ ਬਾਅਦ ਹਾਲਾਤ ਹੜ੍ਹਾਂ ਵਾਲੇ ਵਰਗੇ ਬਣ ਜਾਂਦੇ ਆ, ਕਿਆ ਕੋਈ ਇੱਥੇ ਚੇਂਜਸ ਦੇਖਣ ਨੂੰ ਮਿਲੂ? ਕਹਿਣ ਦਾ ਭਾਵ ਕਿ ਹੁਣ ਤੁਸੀਂ ਜਿਹੜਾ ਇਹ ਸਮਝੌਤਾ ਕੀਤਾ ਜਾਂ ਅਸਤੀਫਾ ਵਾਪਸ ਲਿਆ, ਕਿਆ ਤੁਸੀਂ ਉਹ ਪੰਜਾਬ ਦੇ ਲੋਕਾਂ ਨਾਲ, ਹਲਕਾ ਖਰੜ ਦੇ ਲੋਕਾਂ ਨਾਲ ਵਾਅਦੇ ਕੀਤੇ ਹੋਏ ਪੂਰੇ ਕਰੋਗੇ? ਇਹ ਮੇਰਾ ਸਵਾਲ ਆ, ਬੀਬੀ ਨੂੰ ਪੁੱਛ ਰਿਹਾ ਮੈਂ।
ਸਰ, ਕਾਰਨ ਕੀ ਲੱਗਦਾ ਯੂਥ ਅਕਾਲੀ ਦਲ?
ਮੈਨੂੰ ਗੱਲ ਪੂਰੀ ਕਰ ਲੈਣ ਦਿਓ। ਉਸ ਤੋਂ ਅੱਗੇ ਅਸਲ ਮਾਜਰਾ ਕੀ ਹੈ? ਇਹ ਡਰਾਮਾ ਕਿਉਂ ਖੇਡਿਆ ਗਿਆ? ਇਹ ਕੀ ਕਰਿਆ ਗਿਆ? ਅਸਤੀਫਾ ਕਦੇ ਲੈ ਲਿਆ, ਕਦੇ ਦੇਤਾ। ਬੀਬਾ ਜੀ, ਅਸਲ ਗੱਲ ਲੋਕਾਂ ਦੇ ਸਾਹਮਣੇ ਸੱਚਾਈ ਰੱਖੋ ਆ ਕੇ, ਤੁਹਾਨੂੰ ਰੱਖਣੀ ਪਏਗੀ। ਤੁਹਾਨੂੰ ਹੁਣ ਭੱਜਣ ਨਹੀਂ ਦੇਵਾਂਗੇ। ਹਲਕਾ ਖਰੜ ਦੇ ਲੋਕ ਤੁਹਾਨੂੰ ਬਾਰ-ਬਾਰ ਪੁੱਛਣਗੇ, ਤੁਹਾਨੂੰ ਘੇਰਨਗੇ ਵੀ, ਸਵਾਲ ਵੀ ਕਰਨਗੇ। ਤੁਹਾਨੂੰ ਪੁੱਛਿਆ ਜਾਊਗਾ ਕਿ ਤੁਸੀਂ ਜਿਹੜੇ ਹੁਣ ਕੀਤੇ ਹੋਏ ਵਾਅਦੇ ਪੂਰੇ ਕਰੋਗੇ, ਕਿਉਂਕਿ 3.5 3 ਸਾਲ ਤੋਂ ਤੁਹਾਡਾ ਪਹਿਲਾਂ ਪੇਕਾ ਪਰਿਵਾਰ ਇੱਥੇ ਚੰਮਦੀਆਂ ਚਲਾਉਂਦਾ ਰਿਹਾ, ਹੁਣ ਤੁਹਾਡਾ ਸਹੁਰਾ ਪਰਿਵਾਰ ਅੱਗੇ ਹੋ ਕੇ ਲੱਗਿਆ ਹੋਇਆ। ਅਸਲ ਮਾਜਰਾ ਕੀ, ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ। ਕੁਝ ਦਿਨ ਪਹਿਲਾਂ ਹਲਕਾ ਖਰੜ ਦੇ ਵਿੱਚ ਨਗਰ ਕੌਂਸਲ, ਮਿਊਨਿਸਪਲ ਕਾਰਪੋਰੇਸ਼ਨ ਖਰੜ ਦੇ ਵਿੱਚ, ਜਿੱਥੇ ਲੋਕਤੰਤਰ ਦਾ ਘਾਣ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬੀਬਾ ਜਸਪ੍ਰੀਤ ਕੌਰ ਲੌਂਗੀਆ ਨੂੰ ਲਾਹਿਆ ਜਾਂਦਾ ਤੇ ਆਪਣੇ ਮੌਕਾ ਪ੍ਰਸਤ ਇੱਕ ਬੀਬਾ ਨੂੰ ਉੱਥੇ ਪ੍ਰਧਾਨ ਬਣਾਇਆ ਜਾਂਦਾ। ਅਸਲ ਮਾਜਰਾ ਉਹ ਹੈ, ਉੱਥੋਂ ਸ਼ੁਰੂ ਹੋਇਆ। ਉੱਥੇ 300 ਕਰੋੜ ਦੀਆਂ ਪਈਆਂ ਐਫਡੀਆਂ, ਅਕਾਊਂਟ 'ਚ ਖੁੱਲ੍ਹੇ ਤਕਰੀਬਨ 50 ਤੋਂ ਲੈ ਕੇ 70-80 ਕਰੋੜ ਤੱਕ ਖੁੱਲ੍ਹੇ ਪਏ ਪੈਸਿਆਂ ਦੀ ਅਸਲ ਲੜਾਈ ਹੈ ਇਸ ਅਸਤੀਫੇ ਦੇ ਪਿੱਛੇ। ਬੀਬਾ ਜੀ, ਜੇ ਨਹੀਂ ਤਾਂ ਆ ਕੇ ਸਪਸ਼ਟ ਕਰੋ ਲੋਕਾਂ ਦੇ ਵਿੱਚ। ਤੁਸੀਂ ਉੱਥੇ ਇਸ ਗੱਲ ਲਈ ਤੁਹਾਡੀ ਜਿੱਦ ਹੋਈ ਹੈ, ਮੇਨ ਮਕਸਦ ਉੱਥੇ ਪੈਸਾ ਖਰਚਣ ਦਾ, ਵਿੱਚੋਂ ਚੋਰੀ ਛਿਪੇ ਅੰਡਰ ਟੇਬਲ ਕੱਢਣ ਦਾ, ਵੀ ਉਹ ਪੈਸਾ ਦਿੱਲੀ ਵਾਲੀ ਟੀਮ ਕਹਿੰਦੀ ਅਸੀਂ ਖਰਚ ਕਰਾਂਗੇ, ਅਸੀਂ ਆਪਣੇ ਮੁਤਾਬਕ ਪਲੈਨਿੰਗ ਕਰਾਂਗੇ, ਅਸੀਂ ਆਪਣੇ ਮੁਤਾਬਕ ਖਰਚਾਂਗੇ। ਬੀਬਾ ਜੀ ਕਹਿੰਦੇ ਆ ਵੀ ਨਹੀਂ, ਉਹ ਮੇਰੀ ਟੀਮ ਆ, ਮੇਰੇ ਮੁਤਾਬਕ ਸਾਰਾ ਹੋਏਗਾ। ਲੜਾਈ ਸਿਰਫ ਇੰਨੀ ਆ, ਤੁਹਾਡੇ ਅਸਤੀਫੇ ਦਾ ਕਾਰਨ ਅਗਰ ਨਹੀਂ ਹੈਗੀ ਤਾਂ ਤੁਸੀਂ ਆ ਕੇ ਕਿਰਪਾ ਕਰਕੇ ਲੋਕਾਂ ਸਾਹਮਣੇ ਜਨਤਕ ਕਰੋ ਇਸ ਗੱਲ ਨੂੰ। ਅਗਰ ਇਹ ਗੱਲ ਮੇਰੀ ਝੂਠੀ ਸਾਬਤ ਕਰਦੇ ਹੋ ਤਾਂ ਇਹਨੂੰ ਸਾਬਤ ਕਰੋ ਵੀ ਨਹੀਂ, ਇਸ ਗੱਲੋਂ ਅਸਤੀਫਾ ਨਹੀਂ ਦਿੱਤਾ ਸੀਗਾ, ਕਾਰਨ ਕੀ ਸੀ ਉਹ ਦੱਸਿਆ ਜਾਵੇ। ਤੁਹਾਡੇ ਮਾਧਿਅਮ ਰਾਹੀਂ ਬੀਬਾ ਜੀ, ਤੁਸੀਂ ਸੁਣਦੇ ਹੋ ਤਾਂ ਮੇਰੀ ਗੱਲ ਧਿਆਨ ਨਾਲ ਸੁਣਿਓ।
ਹਲਕਾ ਖਰੜ ਦੇ ਲੋਕਾਂ ਦੀ ਇੱਕ ਆਵਾਜ਼ ਹੈ, ਹਲਕਾ ਪੁੱਛਦਾ ਏ, ਬੀਬਾ ਜੀ, 2027 ਦੇ ਵਿੱਚ ਇਲੈਕਸ਼ਨ ਆ ਰਹੇ ਆ, 1.5 ਸਾਲ ਦਾ ਸਮਾਂ ਬਾਕੀ ਰਹਿ ਗਿਆ, ਹਲਕਾ ਛੱਡ ਕੇ ਭੱਜਿਓ ਨਾ, ਹਲਕਾ ਛੱਡ ਕੇ ਭੱਜਿਓ ਨਾ। ਭਗਵੰਤ ਮਾਨ ਜੀ, ਸ਼੍ਰੀ ਅਮਨ ਅਰੋੜਾ ਜੀ, ਕੇਜਰੀਵਾਲ ਸਾਹਿਬ, ਬੀਬਾ ਜੀ ਦੀ ਟਿਕਟ ਨਾ ਕੱਟਿਓ ਇੱਥੋਂ। ਜੋ ਇਹਨਾਂ ਨੇ ਕਾਰਗੁਜ਼ਾਰੀ ਹੁਣ ਤੱਕ ਕੀਤੀ ਹੈ ਜਾਂ 1.5 ਸਾਲ ਬਾਕੀ ਰਹਿ ਗਿਆ, ਇਹਨਾਂ ਨੂੰ ਕੰਮ ਕਰਨ ਦਿਓ। ਇਹਨਾਂ ਨੂੰ 2027 ਦੇ ਵਿੱਚ ਇੱਥੋਂ ਇਲੈਕਸ਼ਨ ਲੜਾਓ ਇੱਥੋਂ। ਬੀਬਾ ਜੀ, ਭੱਜਿਓ ਨਾ ਤੁਸੀਂ, ਲੋਕ ਤੁਹਾਡੇ ਕੋਲ ਹਿਸਾਬ ਕਰਨਗੇ। ਤੁਹਾਡੀ ਜੋ ਇੱਥੇ ਦੀ ਕਾਰਗੁਜ਼ਾਰੀ ਰਹੀ ਆ, ਉਹਦਾ ਮੁਲਾਂਕਣ ਕਰਿਆ ਜਾਊਗਾ। ਤੁਹਾਨੂੰ ਜਿਵੇਂ 78,000 ਵੋਟਾਂ ਨਾਲ ਜਿਤਾ ਕੇ ਭੇਜਿਆ ਸੀ, ਲੋਕ ਤੁਹਾਨੂੰ ਇੱਕ ਇੱਕ ਵੋਟ ਦਾ ਤੁਹਾਤੋਂ ਹਿਸਾਬ ਲੈਣਗੇ। ਸੋ ਮੈਂ ਬੀਬਾ ਜੀ ਤੁਹਾਨੂੰ ਚੈਲੰਜ ਕਰ ਰਿਹਾ, ਮੇਰਾ ਚੈਲੰਜ ਕਬੂਲ ਕਰਿਓ। ਤੁਸੀਂ ਇੱਥੋਂ ਹਲਕਾ ਛੱਡ ਕੇ ਭੱਜਿਓ ਨਾ। ਅਗਰ ਤੁਸੀਂ ਭੱਜਦੇ ਹੋ, ਫਿਰ ਬਾਕੀ ਤੁਹਾਡੇ ਮਗਰ ਲੈਵਲ ਬੇਈਮਾਨ ਵਾਲਾ ਲੱਗੇਗਾ, ਤੁਸੀਂ ਲੋਕਾਂ ਨਾਲ ਧੋਖਾ ਕਮਾਓਗੇ। ਤੁਸੀਂ ਇਸ ਹਲਕੇ ਦੇ ਵਿੱਚ ਹੀ ਤੁਸੀਂ ਕੰਮ ਕਰੋ, 1.5 ਸਾਲ ਬਾਕੀ ਪਿਆ, ਤੁਸੀਂ ਇੱਥੋਂ ਹੀ ਇਲੈਕਸ਼ਨ ਲੜੋ। ਮੈਂ ਇਹਨਾਂ ਦੀ ਹਾਈ ਕਮਾਂਡ ਨੂੰ ਦੁਬਾਰਾ ਅਪੀਲ ਕਰਦਾ ਕਿ ਇਹਨਾਂ ਦੀ ਟਿਕਟ ਨਾ ਕੱਟਿਓ, ਇੱਥੋਂ ਹੀ ਇਲੈਕਸ਼ਨ ਲੜੋ। ਬੀਬਾ ਜੀ, ਤੁਹਾਡੇ ਕੋਲ ਹਿਸਾਬ ਕਿਤਾਬ ਬਰਾਬਰ ਕਰਿਆ ਜਾਊਗਾ।
ਸਰ, ਸੜਕਾਂ ਦੀ ਗੱਲ ਕੀਤੀ ਹੈ, ਮਾਨਯੋਗ ਐਮਪੀ ਸਾਹਿਬ ਕੰਗ ਸਾਹਿਬ ਨੇ ਕਿਹਾ ਹੈ ਕਿ ਜਿਹੜਾ ਸਾਡਾ 10,000 ਕਰੋੜ ਰੁਪਈਆ ਹੈ ਕੇਂਦਰ ਸਰਕਾਰ ਵੱਲੋਂ ਰੋਕਿਆ ਗਿਆ ਸੀ, ਸੋ ਉਹ ਪਾਸ ਨਹੀਂ ਹੋਇਆ, ਉਹ ਪਾਸ ਹੋ ਰਿਹਾ ਤੇ ਜਲਦ ਜਿਹੜੀਆਂ ਸੜਕਾਂ ਨੇ ਉਹ ਬਣਨ ਲੱਗੀਆਂ ਜੀ।
ਇਹ ਜ਼ਿੰਮੇਵਾਰੀ ਵੀ ਪੰਜਾਬ ਸਰਕਾਰ ਦੀ ਬਣਦੀ ਆ। ਪੰਜਾਬ ਨੇ ਕਮਾਂਡ ਸੰਭਾਲੀ ਆ ਸਰਦਾਰ ਭਗਵੰਤ ਸਿੰਘ ਮਾਨ ਨੂੰ। ਇਹ ਉਹਨਾਂ ਨੇ ਕਿਵੇਂ ਕੋਆਰਡੀਨੇਟ ਕਰਨਾ, ਕਿਵੇਂ ਉੱਥੋਂ ਫੰਡਸ ਲੈ ਕੇ ਆਉਣੇ ਆ। ਹੋਰ ਕਾਹਦੇ ਵਾਸਤੇ ਬਿਠਾ ਲਿਆ ਆਪਾਂ ਨੇ ਉੱਥੇ ਨੂੰ? ਇਕੱਲੇ ਹੈਲੀਕਾਪਟਰ ਝੂਟੇ ਲੈਣ ਲਈ ਬਿਠਾ ਲਿਆ ਉੱਥੇ ਵੀ ਤੁਸੀਂ ਆਪਣੇ ਹੈਲੀਕਾਪਟਰ 'ਚ ਘੁੰਮਦੇ ਰਹੋ, ਝੂਟੇ ਲੈਂਦੇ ਰਹੋ, ਆਪਣੇ ਪਰਿਵਾਰ ਨੂੰ ਝੂਟੇ ਦਿੰਦੇ ਰਹੋ? ਇਹ ਜ਼ਿੰਮੇਵਾਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਬਣਦੀ ਹੈ, ਉਹਨਾਂ ਨੇ ਕੋਆਰਡੀਨੇਟ ਕਰਕੇ। ਪਹਿਲਾਂ ਤਾਂ ਕਦੇ ਸਰਕਾਰਾਂ 'ਚ ਇਹ ਮਾਹੌਲ ਬਣਿਆ ਨਹੀਂ ਪੰਜਾਬ ਦੇ ਵਿੱਚ। ਤੁਸੀਂ ਸਿੱਧਾ ਟਕਰਾਓ ਰੱਖਦੇ ਹੋ ਸੈਂਟਰ ਦੇ ਨਾਲ, ਸਾਨੂੰ ਕੋਈ ਫਰਕ ਨਹੀਂ ਪੈਂਦਾ ਉਸ ਗੱਲ ਨਾਲ। ਜਵਾਬ ਤੁਸੀਂ ਤਾਂ ਕਹਿੰਦੇ ਸੀ ਵੀ ਇਮਾਨਦਾਰ ਸਰਕਾਰ ਚੁਣੋ, ਇਮਾਨਦਾਰ ਲੋਕਾਂ ਨੂੰ ਅੱਗੇ ਲੈ ਕੇ ਆਓ, ਬਦਲਾਅ ਲੈ ਕੇ ਆਵਾਂਗੇ। ਤੁਸੀਂ ਉਦੋਂ ਕਦੋਂ ਕਿਹਾ ਸੀਗਾ ਵੀ ਅਸੀਂ ਸੈਂਟਰ ਦੇ ਮੁਹਤਾਜ ਹੋਵਾਂਗੇ, ਸੈਂਟਰ ਸਾਨੂੰ ਸਹਿਯੋਗ ਦੇਊਗਾ ਤਾਂ ਅਸੀਂ ਵਿਕਾਸ ਕਰਾਂਗੇ? ਇਹ ਗੱਲ ਦਾ ਜਵਾਬ ਭਗਵੰਤ ਮਾਨ ਸਾਹਿਬ, ਉਹਨਾਂ ਦੀ ਐਮਐਲਏ, ਉਹਨਾਂ ਦੇ ਐਮਪੀ ਨੂੰ ਦੇਣਾ ਪਏਗਾ।
ਵੀ ਤੁਹਾਨੂੰ ਕੀ ਲੱਗਦਾ ਵੀ ਕਿਸ ਦਾ ਦਬਾਅ ਸਕਦਾ ਹੈ ਮੈਡਮ ਅਨਮੋਲ ਗਗਨ ਮਾਨ ਦੇ ਉੱਪਰ, ਵੀ ਉਹਨਾਂ ਨੇ ਅਸਤੀਫਾ ਦਿੱਤਾ ਸਪੀਕਰ ਸਾਹਿਬ ਨੂੰ ਆਪਣਾ ਲਿਖ ਕੇ?
ਲੜਾਈ ਤਾਂ ਵੰਡ ਕੇ ਖਾਣ ਦੀ ਓ ਹੈ ਜੀ, ਖੋਹ ਕੇ ਖਾਣ ਦੀ ਇੱਕ ਦੂਜੇ ਤੋਂ। ਦਿੱਲੀ ਵਾਲੀ ਪਾਰਟੀ ਕਹਿੰਦੀ ਅਸੀਂ ਖੋਹ ਕੇ ਲੈ ਜਾਈਏ, ਇਹ ਕਹਿੰਦੇ ਸਾਡੇ ਘਰ ਨੂੰ ਆ ਜਾਵੇ, ਸਾਡਾ ਹੱਕ ਬਣਦਾ। ਬਾਕੀ ਸਹੀ ਬਿਹਤਰੀ ਤਾਂ ਬੀਬਾ ਜੀ ਦੱਸ ਸਕਦੇ ਆ।
ਖੇੜਾ ਸਾਹਿਬ, ਤੁਸੀਂ ਅਨਮੋਲ ਗਗਨ ਮਾਨ ਮੈਡਮ ਦੀ ਗੱਲ ਕਰ ਰਹੇ ਹੋ ਕਿ ਰਾਣਾ ਰਣਜੀਤ ਸਿੰਘ ਗਿੱਲ ਨੂੰ ਵੀ ਲੋਕਾਂ ਨੇ ਕਾਫੀ ਵੋਟਾਂ ਪਾਈਆਂ ਸੀਗੀਆਂ, ਅਸਤੀਫਾ ਉਹਨਾਂ ਵੱਲੋਂ ਵੀ ਦਿੱਤਾ ਗਿਆ। ਉਹਨਾਂ ਦਾ ਅਸਤੀਫਾ ਕਿੱਥੇ ਦੇਖਦੇ ਹੋ?
ਹਾਂ, ਇਹ ਤੁਹਾਡਾ ਪੁਆਇੰਟ ਆਉਣਾ ਸੀ। ਦੇਖੋ, ਮੈਨੂੰ ਤਕਰੀਬਨ 24-25 ਸਾਲ ਹੋ ਗਏ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੰਮ ਕਰਦੇ ਨੂੰ। ਮੈਂ ਬੜੇ ਥੱਲੜੇ ਲੈਵਲ ਤੋਂ, ਬੂਥ ਲੈਵਲ ਤੋਂ ਕੰਮ ਕਰਦੇ ਹੋਏ ਇੱਥੇ ਤੱਕ ਪਹੁੰਚੇ ਆ। ਪਹਿਲਾਂ ਜਥੇਦਾਰ ਉਜਾਗਰ ਸਿੰਘ ਵਡਾਲੀ ਮੇਰੇ ਸਤਿਕਾਰਯੋਗ, ਜਿਨ੍ਹਾਂ ਨੇ ਵਿਕਾਸ ਦੀ ਹਨੇਰੀ ਲਿਆਂਦੀ ਸੀ ਹਲਕੇ ਦੇ ਵਿੱਚ, 2017 ਤੱਕ ਉਹ ਤਕਰੀਬਨ 7 ਤੋਂ 12 ਤੱਕ ਵਿਧਾਇਕ ਵੀ ਰਹੇ ਆ, ਜ਼ਿਲ੍ਹਾ ਪ੍ਰਧਾਨ ਵੀ ਰਹੇ ਆ, ਉਹਨਾਂ ਨੇ ਅਗਵਾਈ ਕਰੀ ਹੈ। 2017 ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਅਤੀ ਸਤਿਕਾਰਯੋਗ ਨੇ, ਪਾਰਟੀ ਦੇ ਸੁਪਰੀਮੋ ਨੇ, ਹਾਈ ਕਮਾਂਡ ਹੈ, ਉਹਨਾਂ ਨੇ ਰਣਜੀਤ ਸਿੰਘ ਗਿੱਲ ਮੇਰੇ ਸਤਿਕਾਰਯੋਗ, ਜਿਨ੍ਹਾਂ ਕੋਲ ਮੇਰੇ ਜਾਤੀ ਤੌਰ ਤੇ ਜਿਹੜੇ ਸੰਬੰਧ ਨੇ ਬੜੇ ਪਰਿਵਾਰਕ ਨੇ, ਮੈਂ ਬੜਾ ਉਹਨਾਂ ਦਾ ਦਿਲੋਂ ਸਤਿਕਾਰ ਕਰਦਾ, ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ। ਉਹਨਾਂ ਨੇ ਇੱਥੇ ਦੋ ਵਾਰ ਇਲੈਕਸ਼ਨ ਲੜੀ। ਪਿਛਲੀ ਵਾਰ ਤੁਸੀਂ ਸਹੀ ਕਿਹਾ, 40,000 ਦੇ ਲਗਭਗ ਵੋਟਾਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਦਿਨ ਰਾਤ ਮਿਹਨਤ ਕਰਕੇ ਉਹਨਾਂ ਨੂੰ ਪਵਾਈਆਂ ਤੇ ਉਹਨਾਂ ਨੇ ਚਲੋ ਇਲੈਕਸ਼ਨ 'ਚ ਹਾਰ ਜਿੱਤ ਬਣੀ ਹੋਈ ਆ, ਹਾਰ ਗਏ। ਜਿਹੜਾ ਉਹਨਾਂ ਦਾ ਇਸ ਨਾਜ਼ੁਕ ਦੌਰ ਦੇ ਵਿੱਚ ਅਸਤੀਫਾ ਦੇਣਾ ਬੜਾ ਮੰਦਭਾਗਾ।
ਜੀ, ਕੀ
ਅਸੀਂ ਅਪੀਲ ਕਰਾਂਗੇ, ਮੈਂ ਜਿੰਨੀ ਆਪਣੀ ਟੀਮ ਆ, ਕਿ ਤੁਸੀਂ ਆਪਣੇ ਇਸ ਫੈਸਲੇ ਤੇ ਮੁੜ ਵਿਚਾਰ ਕਰੋ।
ਪਰ ਸੁਖਬੀਰ ਬਾਦਲ ਦੇ ਉੱਤੇ ਉਹਨਾਂ ਨੇ ਇਲਜ਼ਾਮ ਲਾਏ ਨੇ ਕਿ ਗੱਲ ਕਰਨ ਗਏ ਸੀ ਪਰ ਸਾਡੀ ਗੱਲ ਨਹੀਂ ਸੁਣੀ ਗਈ। ਜੋ ਬਾਹਰਲੇ ਬੰਦਿਆਂ ਨੂੰ ਇੱਥੇ ਜ਼ਿੰਮੇਵਾਰੀ ਦਿੱਤੀਆਂ ਨੇ ਖਰੜ ਦੇ ਵਿੱਚ, ਲੋਕਲ ਬੰਦਿਆਂ ਨੂੰ ਇਗਨੋਰ ਕੀਤਾ ਗਿਆ। ਜਿਨ੍ਹਾਂ ਦੇ ਉੱਤੇ ਪਰਚੇ ਪਏ ਨੇ ਐਮਸੀਆਂ ਦੇ, ਤੇ ਉਹਨਾਂ ਇਸਤਰੀਆਂ ਨੂੰ ਇਗਨੋਰ ਕੀਤਾ ਗਿਆ, ਬਾਹਰਲੇ ਬੰਦਿਆਂ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ।
ਦੇਖੋ, ਕੁਝ ਦਿਨ ਪਹਿਲਾਂ ਇੱਥੇ ਕੁਰਾਲੀ ਦੇ ਵਿੱਚ ਮੀਟਿੰਗ ਹੋਈ ਸੀ। ਰਣਜੀਤ ਸਿੰਘ ਗਿੱਲ ਨੇ ਅਗਵਾਈ ਕਰੀ ਸੀ। ਅਸੀਂ ਉਦੋਂ ਵੀ ਇਹ ਗੱਲ ਕਹੀ ਸੀ ਵੀ ਤੁਸੀਂ ਹਾਈ ਕਮਾਂਡ ਦੇ ਨੇੜਲੇ ਸਾਥੀਆਂ ਚ ਆਉਂਦੇ ਹੋ, ਵੀ ਜੇ ਕੁਝ ਗੱਲਬਾਤ ਜਾਂ ਕਿਸੇ ਕਮਿਊਨੀਕੇਸ਼ਨ ਗੈਪ ਆ, ਤੁਸੀਂ ਬਹਿ ਕੇ ਉਹਨੂੰ ਦੂਰ ਕਰੋ ਤੇ ਤੁਸੀਂ ਤਕੜੇ ਹੋ ਕੇ ਅਗਵਾਈ ਕਰੋ ਹਲਕੇ ਦੀ। ਉਹ ਪ੍ਰਧਾਨ ਜੀ ਨੂੰ ਮਿਲ ਕੇ ਆਏ ਆ, ਉੱਥੇ ਕੀ ਗੱਲਬਾਤ ਹੋਈ ਆ ਮੈਂ ਤਾਂ ਨਾਲ ਹਾਜ਼ਰ ਨਹੀਂ ਸੀ, ਇਹ ਤਾਂ ਬਿਹਤਰ ਉਹੀ ਦੱਸ ਸਕਦੇ ਆ। ਉਸ ਤੋਂ ਬਾਅਦ ਮੇਰੀ ਕਦੇ ਗਿੱਲ ਸਾਹਿਬ ਨਾਲ ਗੱਲ ਨਹੀਂ ਹੋਈ, ਉਹਨਾਂ ਦਾ ਫੋਨ ਸਵਿਚ ਆਫ ਆ ਰਿਹਾ।
ਸਰ, ਉਹਨਾਂ ਦਾ ਕਹਿਣਾ ਹੈ ਕਿ ਇੱਕ ਖਾਸ ਕਿਸਮ ਦੇ ਜਿਹੜੇ ਲੋਕ ਨੇ ਉਹ ਉਹਨਾਂ ਦੇ ਹੈ, ਗਰੁੱਪ ਬਣਿਆ ਹੋਇਆ ਹੈ, ਜਿਹੜੇ ਹੇਠਲੇ ਵਰਕਰਾਂ ਦੀ, ਜੋ ਟਕਸਾਲੀ ਵਰਕਰ ਹੈ, ਉਹਨਾਂ ਦੀ ਆਵਾਜ਼ ਜਿਹੜੀ ਉੱਥੋਂ ਤੱਕ ਨਹੀਂ ਪਹੁੰਚਾਈ ਜਾ ਰਹੀ ਹੈ।
ਗਰੁੱਪ ਬਣਿਆ ਹੋਇਆ ਹੈ,
ਮੈਂ ਤੁਹਾਨੂੰ ਦੱਸਿਆ ਵੀ ਮੈਂ 25 ਸਾਲ ਤੋਂ ਪਾਰਟੀ ਲਈ ਕੰਮ ਕਰ ਰਿਹਾ। ਮੈਂ ਇੱਕ ਥੱਲੜੇ ਛੋਟੇ ਜਿਹੇ ਬੂਥ ਤੋਂ ਸ਼ੁਰੂ ਹੋਇਆ ਸੀਗਾ, ਦੋ ਤਿੰਨ ਬੂਥਾਂ ਦੀ ਮੇਰੀ ਜ਼ਿੰਮੇਵਾਰੀ ਦਿੱਤੀ ਸੀ ਉਦੋਂ ਵਡਾਲੀ ਸਾਹਿਬ ਨੇ ਇਲੈਕਸ਼ਨ ਦੇ ਵਿੱਚ। ਮੈਨੂੰ ਤਾਂ ਕਦੇ ਪਿਆਰ ਸਤਿਕਾਰ ਦੇ ਵਿੱਚ ਪਾਰਟੀ ਵੱਲੋਂ ਕੋਈ ਕਮੀ ਨਹੀਂ ਆਉਣ ਦਿੱਤੀ। ਮੈਨੂੰ ਤਾਂ ਕਦੇ ਮਹਿਸੂਸ ਹੋਇਆ ਨਹੀਂ ਵੀ ਪਾਰਟੀ ਨੇ ਕਿਸੇ ਗੱਲ ਦੇ ਵਿੱਚ ਕੋਈ ਕਮੀ ਰੱਖੀ ਹੋਵੇ। ਬਹੁਤ ਵੱਡਾ ਪਰਿਵਾਰ ਹੈ, ਕਈ ਵਾਰੀ ਕੁਝ ਚੀਜ਼ਾਂ 'ਚ ਕਮੀ ਜਾਂ ਕੁਝ ਹੇਰ ਫੇਰ ਰਹਿ ਜਾਂਦਾ ਹੈ, ਪਰੰਤੂ ਛੋਟੀਆਂ ਗੱਲਾਂ ਨੇ। ਜਿਹੜਾ ਅੱਜ ਦੌਰ ਚੱਲ ਰਿਹਾ ਏ, ਅੱਜ ਪਾਰਟੀ ਨੂੰ ਤਕੜਾ ਕਰਨ ਲਈ ਤਕੜੇ ਹੋ ਕੇ ਕੰਮ ਕਰਨ ਦਾ ਦੌਰ ਆ, ਕੋਈ ਇਲਜ਼ਾਮਬਾਜ਼ੀ ਦਾ ਦੌਰ ਨਹੀਂ ਹੈ।
ਪਰ ਜਿਹੜੀ ਜ਼ਿੰਮੇਵਾਰੀ ਦਿੱਤੀ ਆ ਉਹਨੂੰ ਸਹੀ ਮੰਨਦੇ ਹੋ ਜਾਂ ਗਲਤ ਮੰਨਦੇ ਹੋ?
ਨਹੀਂ, ਜੋ ਪਾਰਟੀ ਹਾਈ ਕਮਾਂਡ ਕਰ ਰਹੀ ਹੈ ਉਹ ਬਹੁਤ ਸੋਚ ਸਮਝ ਕੇ, ਵਿਚਾਰ ਕੇ, ਉਹਨਾਂ ਦੇ ਬੜੇ ਪੱਖ ਉਹਨਾਂ ਨੇ ਦੇਖਣੇ ਹੁੰਦੇ ਆ। ਜੋ ਕੀਤਾ ਹੋਊਗਾ ਸਹੀ ਕਰਿਆ ਹੋਊਗਾ, ਸਹੀ ਹੈ ਉਹ।
ਤੇ ਗਿੱਲ ਸਾਹਿਬ ਇਹ ਕਹਿ ਰਹੇ ਨੇ ਕਿ ਇਗਨੋਰ ਕੀਤਾ ਗਿਆ ਇੱਥੋਂ ਦੀ ਜਿੰਨੀਆਂ ਮਹਿਲਾਵਾਂ ਨੇ, ਉਹਨਾਂ ਨੂੰ ਜ਼ਿੰਮੇਵਾਰੀ ਕਿਉਂ ਦਿੱਤੀ?
ਨਹੀਂ, ਮੈਂ ਹੁਣ ਇਸ ਵਿਸ਼ੇ ਤੇ ਤਾਂ ਮੈਂ ਜਦੋਂ ਮੇਰੀ ਗਿੱਲ ਸਾਹਿਬ ਨਾਲ ਅਜੇ ਗੱਲ ਹੀ ਨਹੀਂ ਹੋਈ, ਕਿਉਂਕਿ ਸਾਡੇ ਹਲਕੇ ਦੀ ਅਗਵਾਈ ਗਿੱਲ ਸਾਹਿਬ ਕਰਦੇ ਸੀਗੇ। ਹਲਕੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨਾ, ਹਰ ਇੱਕ ਵਰਕਰ ਦੀ ਪੁੱਛ ਪ੍ਰਤੀਤ ਕਰਾਉਣੀ, ਉਹ ਗਿੱਲ ਸਾਹਿਬ ਦੀ ਜ਼ਿੰਮੇਵਾਰੀ ਹੈ।
ਬਾਦਲ ਸਾਹਿਬ ਦੇ ਨਜ਼ਦੀਕੀ ਤੁਸੀਂ ਕਹਿ ਰਹੇ ਹੋ ਆਪਣੇ ਆਪ ਨੂੰ, ਪਰ ਦੂਜੇ ਪਾਸੇ ਅਸਤੀਫਾ ਮਨਜ਼ੂਰ ਹੋ ਜਾਏਗਾ ਜਾਂ ਫਿਰ ਨਹੀਂ? ਬਾਦਲ ਸਾਹਿਬ ਨੇ ਕੀ ਗੱਲਬਾਤ
ਇਹ ਭਾਈ ਪਾਰਟੀ ਹਾਈ ਕਮਾਂਡ ਨੇ ਫੈਸਲਾ ਕਰਨਾ, ਇਹਦੇ 'ਚ ਮੈਂ ਤਾਂ ਕੁਛ ਅਜੇ ਕਹਿ ਨਹੀਂ ਸਕਦਾ, ਅਜੇ ਜਲਦਬਾਜ਼ੀ ਹੋਏਗੀ।
ਖੇੜਾ ਸਾਹਿਬ, ਉਹਨਾਂ ਨੇ ਕਿਹਾ ਹੈ ਕਿ ਕੋਰ ਕਮੇਟੀ ਦੀ ਜਿਹੜੀ ਮੈਂਬਰ ਦੀ ਚੋਣ
ਅੱਜ ਦਾ ਆਪਣਾ ਜਿਹੜਾ ਏਜੰਡਾ ਨਾ ਜੀ, ਅੱਜ ਦਾ ਜਿਹੜਾ ਏਜੰਡਾ ਹੈ ਆਪਣਾ, ਅੱਜ ਦਾ ਜਿਹੜਾ ਆਪਣਾ ਏਜੰਡਾ ਹੈ, ਇਹ ਏਜੰਡਾ ਹੈਗਾ ਆਪਾਂ ਜਿਹੜੇ ਜਿਸ ਇਨਸਾਨ ਨੂੰ, ਜਿਸ ਬੀਬਾ ਨੂੰ, ਤੁਸੀਂ ਬੀਬਾ ਦੀ ਗੱਲ ਕਰੀ ਆ ਨਾ, ਸਾਡੀ ਸਰਕਾਰ ਟਾਈਮ ਸ਼੍ਰੋਮਣੀ ਅਕਾਲੀ ਦਲ ਜਦੋਂ ਵਡਾਲੀ ਸਾਹਿਬ ਅਗਵਾਈ ਕਰਦੇ ਸੀਗੇ, ਤੁਸੀਂ ਬੀਬੀਆਂ ਦੀ ਗੱਲ ਕਰਦੇ ਹੋ, ਇੱਥੋਂ ਸਪੈਸ਼ਲ ਬੱਸ ਲੱਗੀ ਸੀਗੀ ਬੱਚਿਆਂ ਨੂੰ ਲੈ ਕੇ ਜਾਣ ਵਾਸਤੇ, ਜਿਹੜੀ ਪੜ੍ਹਾਈ ਵਾਸਤੇ ਫ੍ਰੀ ਚੰਡੀਗੜ੍ਹ ਲੈ ਕੇ ਜਾਂਦੇ ਸੀਗੇ।
ਜੀ।
ਇਹ ਬੀਬਾ ਜੀ ਉਰੇ ਐਮਐਲਏ ਬਣਾਈ ਹੈ, ਉਹ ਬੱਸ ਵੀ ਬੰਦ ਕਰਕੇ ਰੱਖਤੀ। ਅਸੀਂ ਜਿਹੜਾ ਅੱਜ ਦਾ ਵਿਸ਼ਾ ਹੈ, ਬੀਬਾ ਜੀ ਨੂੰ ਤੁਸੀਂ ਬੀਬੀਆਂ ਦੇ ਜਿਹੜੇ ਮਹਿਲਾਵਾਂ ਦੇ ਸਤਿਕਾਰ ਦੀ ਗੱਲ ਕਰੀ ਆ, ਜਿਹੜੀ ਬੀਬੀ ਨੂੰ ਸਤਿਕਾਰ ਦਿਆ ਸੀਗਾ ਉਹ ਕੀ ਕਰ ਰਹੀ ਹੈ?
ਨਹੀਂ ਮੈਡਮ ਅਨਮੋਲ ਗਗਨ ਮਾਨ ਹੁਣੀ ਨਵੇਂ ਇਨਕਲਾਬ ਦੀ ਗੱਲ ਕਰਦੇ ਸੀਗੇ ਵੀ ਲੋਕਾਂ ਨੇ ਫਤਵਾ ਦੇ ਕੇ ਜਿਤਾਇਆ ਐਡਾ ਵੱਡਾ, ਵੀ ਅਸੀਂ ਤਾਂ ਖਰੜ ਲੋਕਾਂ ਦੇ ਵਿੱਚ ਵਿਚਰਾਂਗੇ, ਜਿੱਤਣ ਤੋਂ ਬਾਅਦ ਕਿਹਾ ਸੀਗਾ।
ਪਰ ਇੱਕ ਨਾਲ ਸਵਾਲ ਮੈਂ ਐਡ ਕਰਦਾ,
ਜਿੱਤਣ ਤੋਂ ਬਾਅਦ ਈਦ ਦੇ ਚੰਦ ਬਣ ਗਏ। ਜਿੱਤਣ ਤੋਂ ਬਾਅਦ ਕਿ ਜਿੰਨੇ ਜਿਹੜੇ ਲੋਕ ਵਰਕਰ ਅੱਜ ਸਾਡੇ ਗੱਲ ਜਿਨ੍ਹਾਂ ਗੱਲ ਬੜੇ ਜਾਤੀ ਸੰਬੰਧ ਵਧੀਆ ਨੇ, ਵਰਕਰ ਰਹੇ ਨੇ ਝਾੜੂ ਦੇ ਵਿੱਚ, ਜਿਹੜੇ ਹੁਣ ਬੜੀ ਛੇਤੀ ਅਕਾਲੀ ਦਲ ਜੁਆਇਨ ਕਰਨਗੇ, ਉਹ ਭਰੇ ਬੈਠੇ ਨੇ। ਕਹਿੰਦੇ ਜੀ ਬੀਬਾ, ਉਹ ਜਿਸ ਦਿਨ ਬੀਬਾ ਨੇ ਅਸਤੀਫਾ ਦਿੱਤਾ ਉਹਨਾਂ ਨੇ ਦੁੱਖ ਮਨਾਇਆ, ਕਹਿੰਦੇ ਵੀ ਯਾਰ ਅਸੀਂ ਹਿਸਾਬ ਤਾਂ ਬਰਾਬਰ ਕਰਨਾ, ਸਾਨੂੰ ਮੌਕਾ ਕਦੋਂ ਮਿਲੂਗਾ, ਵੀ ਅਸੀਂ ਬੀਬਾ ਵਾਸਤੇ ਦਿਨ ਰਾਤ ਮਰੇ ਆ, ਤੇਲ ਫੂਕਿਆ, ਟਾਇਰ ਘਸਾਏ ਆ, ਜੁੱਤੀਆਂ ਘਸਾਈਆਂ, ਵੀ ਇਹ ਤਾਂ ਬੀਬਾ ਜੀ ਹੁਣ ਆਪਣੀ ਮੌਜਾਂ ਆਨੰਦ ਲੁੱਟ ਕੇ ਚੱਲਦੇ ਬਣੇ। ਉਹਨਾਂ ਨੇ ਦੁੱਖ ਮਨਾਇਆ ਇਸ ਗੱਲ ਦਾ ਵੀ ਬੀਬਾ ਜੀ ਨੂੰ ਮੈਦਾਨ ਵਿੱਚ ਹੀ ਰਹਿਣਾ ਚਾਹੀਦਾ।
ਪਰ ਤੁਸੀਂ ਕਹਿ ਰਹੇ ਹੋ ਕਿ ਪੈਸੇ ਲੜਾਈ ਹੈ, ਕਿ ਦਿੱਲੀ ਵਾਲੇ ਕਹਿ ਰਹੇ ਨੇ ਕਿ ਅਸੀਂ ਲੈਣੇ ਆ, ਇੱਥੇ ਵਾਲੇ ਕਹਿੰਦੇ ਅਸੀਂ।
ਤੁਸੀਂ ਕਿਸੇ ਵੀ ਸੀਨੀਅਰ ਬੀਬਾ ਜੀ ਦੀ ਟੀਮ ਦੇ ਮੈਂਬਰ ਨੂੰ ਪੁੱਛ ਲਓ।
ਪਰ ਦੂਜੇ ਪਾਸੇ ਉਹ ਕਹਿ ਰਹੇ ਨੇ 1 ਰੁਪਿਆ ਵੀ, ਇੱਕ ਪੈਸਾ ਵੀ ਸਾਬਤ ਕਰ ਦੇਵੇ ਕੋਈ ਸਾਡੇ ਕੋਲ ਆਇਆ ਜਾਂ ਅਸੀਂ ਕੋਈ ਤੇ ਕਰਪਸ਼ਨ ਕੀਤੀ ਹੈ।
ਬੀਬਾ ਨੂੰ ਕੋਈ ਸਪਸ਼ਟੀਕਰਨ ਦੇਵੇ ਵੀ ਝਗੜਾ ਕਿਉਂ ਹੋਇਆ, ਅਸਤੀਫਾ ਕਿਉਂ ਦਿੱਤਾ, ਪਹਿਲਾਂ ਮੰਤਰੀ ਪਦ ਤੋਂ ਕਿਉਂ ਉਤਾਰਿਆ ਗਿਆ? ਕਿਉਂ ਉਤਾਰਿਆ ਜਾਂਦਾ ਕਿਸੇ ਨੂੰ? ਜਦੋਂ ਆਪਾਂ ਕਿਸੇ ਪਦਵੀ ਤੋਂ ਨੀਚੇ ਲੈ ਕੇ ਆਉਂਦੇ ਹਾਂ ਤਾਂ ਕਾਰਨ ਹੁੰਦਾ ਕੋਈ। ਅੱਛੇ ਬੰਦੇ ਨੂੰ ਹਮੇਸ਼ਾ ਸਤਿਕਾਰ ਦਿੱਤਾ ਜਾਂਦਾ, ਅਹੁਦਾ ਦਿੱਤਾ ਜਾਂਦਾ ਹੈ। ਜਿਹਦੀ ਪਰਫਾਰਮੈਂਸ ਨਹੀਂ ਹੁੰਦੀ, ਕੋਈ ਅਫਸਰ ਹੋਵੇ, ਉਹਨੂੰ ਵੀ ਪਿੱਛੇ ਉਤਾਰਿਆ ਜਾਂਦਾ। ਬੀਬਾ ਨੂੰ ਕਿਉਂ ਉਤਾਰਿਆ ਗਿਆ ਮੰਤਰੀ ਪਦ ਤੋਂ, ਕਿਉਂ ਖੋਹਿਆ ਗਿਆ? ਕਿਆ ਕਦੇ ਬੀਬਾ ਨੇ ਇਸ ਗੱਲ ਦਾ ਸਪਸ਼ਟੀਕਰਨ ਦਿੱਤਾ?
ਜੇਕਰ ਸਪਸ਼ਟੀਕਰਨ ਨਹੀਂ ਦਿੰਦੇ ਤਾਂ ਫਿਰ ਕੀ ਅਗਲੀ ਰਣਨੀਤੀ ਹੋਏਗੀ?
ਫਿਰ ਤੁਸੀਂ ਆਪ ਸਮਝਦੇ ਹੋ, ਫਿਰ ਬੇਈਮਾਨ ਵਾਲਾ ਲੈਵਲ ਤਾਂ ਹੈਗਾ ਹੀ ਹੈ, ਕਿਤੇ ਨਾ ਕਿਤੇ ਦਾਲ ਚ ਕਾਲਾ ਤਾਂ ਹੈ ਹੀ ਹੈ।
ਅੱਛਾ ਖੇੜਾ ਸਾਹਿਬ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਬੀਬਾ ਅਨਮੋਲ ਗਗਨ ਨੂੰ ਮਨਾਉਣ ਵਾਸਤੇ ਗਈ ਅਸਤੀਫੇ ਵਾਸਤੇ, ਕਿਆ ਜਿਸ ਤਰ੍ਹਾਂ ਤੁਸੀਂ ਵੀ ਰਵਿੰਦਰ ਖੇੜਾ ਜੀ ਜਾਂ ਤੁਹਾਡੀ ਜਿਹੜੀ ਹਲਕਾ ਖਰੜ ਦੀ ਟੀਮ ਹੈ, ਸਰਦਾਰ ਰਣਜੀਤ ਸਿੰਘ ਗਿੱਲ ਨੂੰ ਦੁਬਾਰਾ ਉਹਨਾਂ ਦਾ ਅਸਤੀਫਾ ਜਿਹੜਾ ਵੀ ਤੁਸੀਂ ਵਾਪਸ ਲਓ ਕਹਿਣ ਵਾਸਤੇ ਗਏ?
ਵਾਪਸ ਲੈਣੇ ਵਾਸਤੇ ਗੱਲ ਕਰੋ।
ਮੈਂ ਤੁਹਾਡੇ ਜਰੀਏ ਰਾਹੀਂ ਅਪੀਲ ਕਰਦਾ ਕਿ ਗਿੱਲ ਸਾਹਿਬ
ਇਹ ਤੁਸੀਂ ਆਪ ਆਪ ਨਹੀਂ ਗੱਲ
ਸਰ, ਤੁਸੀਂ ਆਪ
ਤੁਸੀਂ ਆਪਣੇ
ਕਰ
ਕਹਿ ਰਹੇ ਹੋ ਵੀ ਅਸੀਂ
ਤੁਸੀਂ
ਜਾਂ ਉਹਨਾਂ ਨੇ
ਨੇੜੇ ਆ, ਜਾਣ ਚ
ਬਿਲਕੁਲ ਮੈਂ ਜਾਤੀ
ਪਾਰਟੀ ਗਈ ਹੈ?
ਹਰਜ ਕੀ ਹੈ ਜੀ?
ਤੌਰ ਤੇ ਮੈਂ ਕਈ ਵਾਰੀ ਗੱਲ ਕਰਨ ਦੀ ਕੋਸ਼ਿਸ਼ ਕਰੀ, ਮੇਰੀ ਗੱਲ ਵੀ ਹੋਈ ਹੈ ਤੇ ਅਜੇ ਇਹ ਚੀਜ਼ ਥੋੜੀ ਕਾਹਲ ਹੋਏਗੀ। ਅਜੇ ਉਹਨਾਂ ਨੇ ਅਸਤੀਫਾ ਦਿੱਤਾ, ਕੋਈ ਪਾਰਟੀ ਜੁਆਇਨ ਨਹੀਂ ਕਰੀ ਅਜੇ। ਪਾਰਟੀ ਉਹਨਾਂ ਨੇ ਆਪਣਾ ਰੋਸ ਜ਼ਾਹਰ ਕਰਿਆ, ਆਉਣ ਵਾਲੇ ਸਮੇਂ 'ਚ ਇਹ ਪਿਕਚਰ ਕਲੀਅਰ ਹੋਏਗੀ।
ਲੋਕ ਕਹਿੰਦੇ ਆ
ਇਹ ਪਾਰਟੀ ਜੁਆਇਨ
ਕੱਲ ਦੀਆਂ ਜਿਹੜੀਆਂ
ਵੀ ਇਸ ਅਸਤੀਫੇ ਤੋਂ ਬਾਅਦ ਹਲਕੇ ਦੇ ਵਿੱਚ ਜਿਹੜੀ ਦੌੜ ਲੱਗ ਗਈ ਹੈ ਕਿ ਕੌਣ ਹਲਕਾ ਇੰਚਾਰਜ ਬਣੇ ਹੈ ਜੀ, ਕੀ ਕਹੋਗੇ ਇਸ ਨੂੰ ਲੈ ਕੇ?
ਨਹੀਂ, ਹਲਕਾ ਇੰਚਾਰਜ ਵਾਲੀ ਕੋਈ ਦੌੜ ਨਹੀਂ। ਅਜੇ ਪਾਰਟੀ ਲਈ ਕੰਮ ਕਰਨ ਦਾ ਸਮਾਂ ਹੈ। ਤਕੜੇ ਹੋ ਕੇ ਅਸੀਂ ਸਾਰੇ ਵਰਕਰ ਅਸੀਂ ਪਾਰਟੀ ਲਈ ਤਕੜੇ ਹੋ ਕੇ ਕੰਮ ਕਰਾਂਗੇ। ਬਾਕੀ ਹਾਈ ਕਮਾਂਡ ਨੇ ਵੇਖਣਾ, ਹਾਈ ਕਮਾਂਡ ਦਾ ਜੋ ਫੈਸਲਾ ਹੋਊਗਾ ਅਟੱਲ ਹੈ, ਉਹ ਸਾਰੇ ਸਾਰੇ ਤੇ ਲਾਗੂ ਹੋਏਗਾ। ਅਸੀਂ ਉਹਨਾਂ ਨੂੰ ਪੂਰੇ ਦ੍ਰਿੜ ਇਰਾਦੇ ਨਾਲ ਮੰਨਾਂਗੇ ਜੋ ਵੀ ਪਾਰਟੀ ਫੈਸਲਾ ਲਏਗੀ, ਹਾਈ ਕਮਾਂਡ ਫੈਸਲਾ ਲਏਗੀ। ਕੋਈ ਅਜੇ ਸਮਾਂ ਨਹੀਂ, ਅਜੇ ਕਾਹਲ ਹੋਏਗੀ ਇਸ ਗੱਲ ਨੂੰ ਕਹਿਣਾ ਵੀ ਕੋਈ ਹਲਕਾ ਇੰਚਾਰਜ ਦੀ ਦੌੜ ਵਿੱਚ ਆ, ਕੋਈ ਹਲਕਾ ਐਵੇਂ ਦੀ ਗੱਲ ਨਹੀਂ।
ਰਵਿੰਦਰ ਜੀ, ਕੱਲ੍ਹ ਦੀ ਇੱਕ ਪੋਸਟ ਲਗਾਤਾਰ ਇਹ ਵਾਇਰਲ ਹੋ ਰਹੀ ਨੇ, ਜਦੋਂ ਅਨਮੋਲ ਮਾਨ ਨੇ ਪਰਸੋਂ ਅਸਤੀਫਾ ਆਪਣੀ ਪੋਸਟ ਪਾਈ ਹੈ, ਉਸ ਤੋਂ ਬਾਅਦ ਰਣਜੀਤ ਸਿੰਘ ਗਿੱਲ ਦਾ ਘੰਟੇ ਬਾਅਦ ਇੱਕ ਮੈਸੇਜ ਆ ਜਾਂਦਾ ਹੈ ਕਿ ਤਿਆਰੀ ਕਰ ਲਓ ਇਸ ਤਰੀਕੇ ਦੀ। ਪਰ ਦੂਜੇ ਪਾਸੇ ਕੱਲ੍ਹ ਅਨਮੋਲ ਮਾਨ ਨੇ ਜਦੋਂ ਅਸਤੀਫਾ ਵਾਪਸ ਲਿਆ, ਉਸ ਤੋਂ 15 ਮਿੰਟ ਪਹਿਲਾਂ ਫਿਰ ਰਣਜੀਤ ਸਿੰਘ ਗਿੱਲ ਦਾ ਮੈਸੇਜ ਆ ਰਿਹਾ। ਲੱਗਦਾ ਕਿ ਕਿਤੇ ਆਮ ਆਦਮੀ ਪਾਰਟੀ ਦੇ ਨਾਲ ਕੋਈ ਗੱਲਬਾਤ ਹੋ ਚੱਲ ਰਹੀ ਸੀ ਕੋਈ ਇਸ ਤਰੀਕੇ ਦਾ?
ਇਹਦਾ ਸਪਸ਼ਟ ਜਵਾਬ ਤਾਂ ਗਿੱਲ ਸਾਹਿਬ ਹੀ ਦੇ ਸਕਦੇ ਆ। ਇਹ ਉਹ ਕੀ ਸੋਚ ਰੱਖਦੇ ਨੇ, ਉਹਨਾਂ ਦਾ ਕੀ ਪਲੈਨਿੰਗ ਅਗਲੀ, ਜਾਂ ਜੋ ਵੀ ਉਹ ਇਹ ਜਵਾਬ ਤਾਂ ਗਿੱਲ ਸਾਹਿਬ ਦੇ ਸਕਦੇ ਨੇ।
ਜੇਕਰ ਗਿੱਲ ਸਾਹਿਬ ਪਾਰਟੀ ਬਦਲਦੇ ਆ ਤੇ ਯੂਥ ਅਕਾਲੀ ਦਲ ਨੂੰ ਕਿੰਨਾ ਕੁ ਨੁਕਸਾਨ?
ਨਹੀਂ, ਅਸੀਂ ਤਾਂ ਅਜੇ ਇਹ ਗੱਲ ਕਿਉਂ ਕਵਾਂਗੇ ਬਦਲਣਗੇ? ਅਸੀਂ ਤਾਂ ਇਹ ਕਵਾਂਗੇ ਵਾਪਸ ਆਓ, ਤੁਸੀਂ ਪਹਿਲਾਂ ਅਗਵਾਈ ਕਰਦੇ ਸੀਗੇ, ਤੁਸੀਂ ਅਗਵਾਈ ਕਰੋ ਸਾਡੀ।
ਲੱਗਦਾ ਨਹੀਂ ਵੀ ਸਮਾਂ ਜਿਹੜਾ ਬੀਤਦਾ ਜਾ ਰਿਹਾ, ਜੇਕਰ ਕੱਲ੍ਹ ਨੂੰ ਕੋਈ ਪਾਰਟੀ ਜੁਆਇਨ ਕਰ ਲੈਂਦੇ ਫਿਰ ਕਿਵੇਂ ਵਾਪਸੀ ਕਰਵਾਉਂਗੇ ਜੀ?
ਸਮਾਂ ਇਹ ਤਾਂ ਅਜੇ ਸਮੇਂ ਦੇ ਗਰਭ ਵਿੱਚ ਹੈ ਜੀ,
ਤੁਹਾਡੇ ਪਰਿਵਾਰ
ਤੁਸੀਂ
ਜਿਹੜਾ ਅਜੇ ਸਮਾਂ ਹੀ ਨਹੀਂ ਆਇਆ ਉਹ ਤੇ ਕੀ ਜਵਾਬ ਦੇ ਦਈਏ?
ਰਿਸ਼ਤੇ ਨੇ ਰਵਿੰਦਰ ਜੀ,
ਜਿਸ
ਦੇਖੋ, ਉਹਨਾਂ ਨੇ
ਰਵਿੰਦਰ ਜੀ, ਰਵਿੰਦਰ ਜੀ,
ਦਿਨ ਇਹ ਕੋਈ ਸਮਾਂ ਆਊਗਾ ਫਿਰ ਜਵਾਬ ਦੇ ਲਾਂਗੇ ਆਪਾਂ ਇਸ ਗੱਲ ਦਾ।
ਮੈਡਮ ਅਨਮੋਲ ਗਗਨ ਮਾਨ ਪਾਰਟੀ ਛੱਡਿਆ, ਉਹ ਜਦੇ ਪੰਜਾਬ ਦੇ ਪ੍ਰਧਾਨ ਉਹਨਾਂ ਦੇ ਘਰ ਬੈਠ ਗਿਆ ਕਿ ਉਹਨਾਂ ਨੂੰ ਮਨਾਇਆ ਹੈ।
ਹਾਂ ਰਵਿੰਦਰ ਜੀ,
ਪਰ ਇੱਥੇ ਕਿਸੇ ਨੂੰ ਨਹੀਂ ਮਨਾਇਆ ਜਾ ਰਿਹਾ।
ਹਾਂ, ਇਹ ਸਵਾਲ ਤੁਹਾਡਾ ਬਿਲਕੁਲ ਸਹੀ ਆ।
ਤੁਹਾਡੇ ਪਰਿਵਾਰ ਦੇ ਰਿਸ਼ਤੇ ਨੇ ਜੀ ਤੁਸੀਂ ਕਹਿ ਰਹੇ ਹੋ, ਪਰ ਤੁਸੀਂ ਘਰ ਤੋਂ ਇਜਾਜ਼ਤ।
ਇੱਕ ਮਿੰਟ ਜੀ, ਮੈਂ ਪਹਿਲਾਂ ਉਹਨਾਂ ਦੀ ਗੱਲ ਦਾ ਜਵਾਬ ਦੇਵਾਂ। ਦੇਖੋ, ਜਦੋਂ ਕੋਈ ਕਿਸੇ ਚੀਜ਼ ਨੂੰ ਵੰਡਣ ਦੇ ਲੈ ਕੇ, ਖੋਹਣ ਤੋਂ ਲੈ ਕੇ ਰੌਲਾ ਹੁੰਦਾ ਨਾ, ਜਦੋਂ ਇੱਕ ਧਿਰ ਭਾਰੀ ਪੈਂਦੀ ਹੈ, ਇੱਕ ਕਹਿੰਦੀ ਮੈਂ ਮੈਦਾਨ ਤੋਂ ਛੱਡ ਚੱਲੀ, ਮੈਂ ਪਾਸੇ ਹੋਣ ਲੱਗੀ ਹਾਂ, ਤਾਂ ਦੂਜੇ ਨੂੰ ਡਰ ਹੁੰਦਾ ਵੀ ਹੁਣ ਚੋਰੀ ਫੜੀ ਜਾਏਗੀ। ਦੇਖੋ, ਬੀਬਾ ਜੀ ਅਸਤੀਫਾ ਦੇ ਕੇ ਚੁੱਪ ਚਪੀਤੇ ਘਰਾਂ ਤਾਂ ਬੈਠਣਾ ਸੀ, ਉਹਨੇ ਕੋਈ ਨਾ ਕੋਈ ਪਰਤਾ ਤਾਂ ਖੋਲ੍ਹਣੀ ਸੀ। ਇਹਨਾਂ ਨੂੰ ਇਹ ਸੀ ਵੀ ਕਿਤੇ ਲੋਕਾਂ ਨੂੰ ਪਤਾ ਸਾਰਾ ਕੁਝ ਹੈ, ਕੋਈ ਦੱਬਵੀਂ ਆਵਾਜ਼ 'ਚ ਗੱਲ ਕਰਦਾ, ਕੋਈ ਲੋਕਾਂ 'ਚ ਖੜ੍ਹ ਕੇ ਗੱਲ ਕਰਦਾ, ਪਰ ਲੇਕਿਨ ਇੱਕ ਜ਼ਿੰਮੇਵਾਰ ਵਿਅਕਤੀ ਜਿਹਦੇ ਗੱਲ ਬੀਤੀ ਹੋਵੇ, ਜਦੋਂ ਉਹਦੇ ਗੱਲ ਕਰਨੀ ਸੀ ਤਾਂ ਫਿਰ ਅਮਨ ਅਰੋੜਾ ਨੂੰ ਡਰ ਸੀ ਵੀ ਇਹ ਪਾਰਟੀ ਡੈਮੇਜ ਹੋਏਗੀ, ਜਿਹੜਾ ਇਹਨਾਂ ਦਾ ਭਾਂਡਾ ਫੁੱਟ ਜਾਏਗਾ, ਜਿਹੜੇ ਦਿੱਲੀ ਵਾਲੇ ਲੁੱਟਣ ਟੋਲੇ ਆਏ ਹੋਏ ਨੇ ਉਹਨਾਂ ਦੇ ਚਿਹਰੇ ਨੰਗੇ ਹੋ ਜਾਣਗੇ।
ਖੇੜਾ
ਵੈਸੇ ਹੁਣ ਵੀ ਇਹਨਾਂ ਨੂੰ ਬੀਬਾ ਜੀ ਮੈਂ ਤੁਹਾਨੂੰ ਬੇਨਤੀ ਕਰੂੰਗਾ, ਅਪੀਲ ਕਰੂੰਗਾ ਕਿ ਤੁਸੀਂ ਇਸ ਗੱਲ ਨੂੰ ਨੰਗਾ ਕਰੋ, ਕੁਰਬਾਨੀ ਦਿਓ, ਕੁਰਬਾਨੀ ਟਾਈਮ ਦੇਣ ਦਾ ਟਾਈਮ ਹੈ ਪੰਜਾਬ ਲਈ। ਤੁਸੀਂ ਅਸਤੀਫਾ ਦਿਆ ਸੀ, ਤੁਸੀਂ ਇਹ ਚੀਜ਼ ਨੂੰ ਜੱਗ ਜ਼ਾਹਰ ਕਰੋ ਵੀ ਜਿਹੜੇ ਦਿੱਲੀ ਦੇ ਟੋਲੇ ਆਏ ਹੋਏ ਨੇ ਪੰਜਾਬ ਨੂੰ ਲੁੱਟਣ ਲਈ, ਜਿਹੜੇ ਤੁਹਾਡੇ ਦੇ ਉੱਪਰ ਵੀ ਤੁਹਾਡੇ ਹੁਕਮਰਾਨ ਬਣ ਕੇ ਬੈਠਣ ਲੱਗੇ ਸੀ, ਜਿਹਦੇ ਕਰਕੇ ਤੁਸੀਂ ਅਸਤੀਫਾ ਦਿੱਤਾ, ਮੈਨੂੰ ਲੱਗਦਾ ਤੁਸੀਂ ਇਸ ਚੀਜ਼ ਨੂੰ ਬਿਲਕੁਲ ਨੰਗਾ ਕਰੋ।
ਖੇੜਾ ਸਾਹਿਬ, ਜੇ ਗਿੱਲ ਸਾਹਿਬ ਨਹੀਂ ਮੰਨਦੇ, ਜਿਸ ਤਰ੍ਹਾਂ ਹੁਣ ਇੱਥੇ ਹਲਕੇ ਦੇ ਵਿੱਚ ਤੁਹਾਡੀ ਪਾਰਟੀ ਦੇ ਕਈ ਮੈਂਬਰ ਦਬੀ ਆਵਾਜ਼ 'ਚ ਦੱਸਦੇ ਆ ਵੀ ਅੱਜ ਤੁਸੀਂ ਹਲਕੇ ਦੇ ਵਿੱਚ ਦਾਅਵੇਦਾਰੀ ਰਵਿੰਦਰ ਖੇੜਾ ਆਪਣੀ ਠੋਕਦਾ ਜਾਂ ਜਥੇਦਾਰ ਚਰਨਜੀਤ ਸਿੰਘ ਕਾਲੇਵਾਲ ਠੋਕਦਾ ਹੈਗਾ, ਕਿਆ ਦੋਨਾਂ ਦੀ ਦੌੜ ਹੈਗੀ ਇਹਦੇ ਵਿੱਚ ਜੀ, ਕਿਹਦੀ ਹੈਗੀ?
ਨਹੀਂ, ਮੈਂ ਇੱਕ ਵਰਕਰ ਹਾਂ। ਨਹੀਂ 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 ਨਹੀਂ, ਇਸ ਤਰ੍ਹਾਂ ਦੇਖੋ, ਪਾਰਟੀ ਦੇ ਵਿੱਚ ਕੋਈ ਵੀ ਜ਼ਿੰਮੇਵਾਰ ਅਹੁਦੇ ਤੇ ਜੋ ਕੰਮ ਕਰ ਰਿਹਾ, ਸਾਰੇ ਸਤਿਕਾਰਯੋਗ ਨੇ, ਸਾਰੇ ਪਾਰਟੀ ਦੀ ਚੜ੍ਹਦੀ ਕਲਾ ਲਈ ਕੰਮ ਕਰ ਰਹੇ ਆ, ਸਾਰਿਆਂ ਨੇ ਅਸੀਂ ਇੱਕ ਮੁੱਠ ਹੋ ਕੇ ਚੜ੍ਹਦੀ ਕਲਾ ਲਈ ਕੰਮ ਕਰਨਾ। ਪਾਰਟੀ ਜਿਹਨੂੰ ਵੀ ਸਤਿਕਾਰ ਮਾਣ ਦੇਵੇਗੀ, ਜਿਹਨੂੰ ਵੀ ਅਗਵਾਈ ਸੌਂਪੂਗੀ, ਮੈਂ ਤਾਂ ਐਜ਼ ਏ ਵਰਕਰ, ਇੱਕ ਨਿਮਾਣਾ ਜਿਹਾ ਵਰਕਰ ਹੋ ਕੇ ਉਹਦੇ ਲਈ ਕੰਮ ਕਰਾਂਗਾ।
ਖੇੜਾ ਸਾਹਿਬ
ਇੱਕ ਵਿੱਚ ਨੂੰ ਰੌਲਾ ਚੱਲਦਾ ਜੀ ਕਿ ਝਿੰਜਰ ਸਾਹਿਬ ਦਾ ਨਾਮ ਵੀ ਇੱਥੇ ਆ ਰਿਹਾ ਹਲਕਾ ਖਰੜ ਦੇ ਵਿੱਚ ਜੀ ਜਿਹੜਾ ਹੈਗਾ।
ਇਹ ਪਾਰਟੀ ਮੈਂ ਕਹਿੰਦਾ ਵੀ ਅੱਜ ਸਾਡੇ ਹਲਕਾ ਖਰੜ ਦੀ ਅਗਵਾਈ ਸਰਦਾਰ ਸੁਖਬੀਰ ਸਿੰਘ ਬਾਦਲ ਕਰ ਰਹੇ ਆ।
ਕੋਈ ਹੋਰ ਸਵਾਲ ਜੀ?
ਖੇੜਾ ਸਾਹਿਬ, ਗਿੱਲ ਸਾਹਿਬ ਨੇ ਕਿਹਾ ਹੈ ਕਿ ਜਿਹੜੀਆਂ ਪਾਰਟੀ ਲਗਾਤਾਰ ਬੈਕ ਟੂ ਬੈਕ ਗਲਤੀਆਂ ਕਰ ਰਹੀਆਂ ਤੇ ਹੁਣ ਆ ਕੇ ਜਿਹੜਾ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਉਤਾਰਿਆ ਤੇ ਜਿੱਥੋਂ ਮੇਰਾ ਦਿਲ ਦੁਖਿਆ ਹੈ ਤੇ ਮੈਂ ਅਸਤੀਫਾ ਦਿੱਤਾ ਹੈ।
ਨਹੀਂ, ਉਹ ਤਾਂ ਪੁਰਾਣੀ ਗੱਲ ਹੋ ਗਈ ਜੀ।
ਕੀ ਕਹੋ?
ਮੈਨੂੰ ਤਾਂ ਕਿਤੇ ਗਿੱਲ ਸਾਹਿਬ ਦੀ ਇਹ ਕੋਈ ਭਾਸ਼ਣ ਮਿਲਿਆ ਨਹੀਂ ਹੈਗਾ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ।
ਮਿਲੇ?
ਨਹੀਂ, ਦੇਖੋ, ਅਜੇ ਜਿਹੜੇ ਗਿੱਲ ਸਾਹਿਬ ਨਾਲ ਸੰਬੰਧਿਤ ਜਿਹੜੇ ਸਵਾਲ ਨੇ, ਇਹ ਮੈਂ ਕਹਾਂਗਾ ਵੀ ਕਈ ਬਲਦੀ ਤੇ ਤੇਲ ਪਾਉਣ ਵਾਲੀ ਗੱਲ ਆ।
ਨਹੀਂ ਨਹੀਂ, ਉਹਨਾਂ
ਅਜੇ ਸਾਨੂੰ ਆਪਣਾ ਪਰਿਵਾਰ ਠੀਕ ਕਰਨ ਦਿਓ। ਅਜੇ ਅਜਿਹੇ ਕੋਈ ਬਹੁਤੇ ਜਿਹੜੇ ਮਨ ਘੜਤ ਗੱਲਾਂ ਆਪਾਂ ਅੱਗੇ ਨਾ ਲੈ ਕੇ ਜਾਈਏ।
ਲਾਸਟ ਸਵਾਲ ਹੈ।
ਇੱਕ ਸਵਾਲ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ 3.5 ਸਾਲ ਹੋ ਗਏ ਨੇ ਪੰਜਾਬ ਦੇ ਵਿੱਚ। ਤੁਸੀਂ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਨੂੰ ਕਿੰਨੇ ਨੰਬਰ ਦਿੰਦੇ ਹੋ?
ਮੈਂ ਤਾਂ ਆਪੋਜੀਸ਼ਨ ਦਾ ਇੱਕ ਵਰਕਰ ਹਾਂ, ਆਪੋਜੀਸ਼ਨ ਪਾਰਟੀ ਦਾ।
ਸਿੱਧਾ ਸਿੱਧਾ ਭਾਜੀ, ਸਿੱਧਾ ਸਿੱਧਾ।
ਤੁਸੀਂ ਹਲਕੇ ਦੇ ਵਿੱਚ ਜਾ ਕੇ ਕਿਸੇ ਵੀ ਵਰਕਰ ਨੂੰ, ਉਹਨਾਂ ਦੇ ਅੱਧੇ ਵਰਕਰਾਂ ਨੂੰ ਪੁੱਛ ਲਓ, ਉਹ ਵੀ ਮੈਂ ਕਹਿੰਦਾ ਕਹੂੰਗੇ ਵੀ ਨਹੀਂ ਯਾਰ, ਇਸ ਸਵਾਲ ਨੂੰ ਬਾਹਰ ਕੱਢ ਦਿਓ ਵੀ ਕਾਰਗੁਜ਼ਾਰੀ ਨਾਂ ਦਾ ਕੋਈ ਸ਼ਬਦ ਹੀ ਨਹੀਂ ਹੈਗਾ, ਕੋਈ ਕੰਮ ਹੀ ਨਹੀਂ ਕੀਤਾ। ਤੁਸੀਂ ਇਹ ਦੱਸੋ ਵੀ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਟਾਈਮ ਬਹੁਤੇ ਕੰਮ ਐਸੇ ਆ, ਤੁਹਾਨੂੰ ਯਾਦ ਹੋਣਾ ਵੀ ਜਦੋਂ 2022 ਦੇ ਵੋਟਾਂ ਤੋਂ ਪਹਿਲਾਂ ਨਗਰ ਕੌਂਸਲ ਕੁਰਾਲੀ ਦੇ ਵਿੱਚ ਜਦੋਂ ਆਉਂਦੇ ਸੀਗੇ ਵੋਟਾਂ ਮੰਗਣ ਲਈ, ਕਿੰਨਾ ਰੌਲਾ ਪਾਉਂਦੇ ਸੀ ਝਾੜੂ ਵਾਲੇ, ਆਮ ਆਦਮੀ ਪਾਰਟੀ ਵਾਲੇ, ਬਈ ਇੱਥੇ ਜੀ ਇਹਨਾਂ ਨੇ ਜਿਹੜਾ ਸੀਵਰੇਜ ਦਾ ਪ੍ਰੋਜੈਕਟ ਹੈ ਵੀ ਇਹਦੇ 'ਚ ਧਾਂਦਲੀ ਹੋਈ ਹੈ ਜੀ, ਇਹ ਗਲਤ ਬਣਿਆ ਜੀ, ਇਹ 'ਚ ਸਹੀ ਕੰਮ ਨਹੀਂ ਹੋਇਆ। ਤੁਸੀਂ ਕਦੇ ਬੀਬਾ ਨੂੰ ਪੁੱਛਿਆ ਵੀ ਪਹਿਲਾਂ 5 ਸਾਲ ਕਾਂਗਰਸ ਦੇ ਨਿਕਲ ਗਏ, ਹੁਣ 3.5 ਸਾਲ ਆਮ ਆਦਮੀ ਪਾਰਟੀ ਨਿਕਲ ਗਏ, ਕਦੇ ਕਿਸੇ ਨੂੰ ਪੁੱਛਿਆ ਵੀ ਉਹਦਾ ਨਵੀਨੀਕਰਨ ਲਈ, ਕੋਈ ਸੁਧਾਰ ਕਰਨ ਲਈ ਕੋਈ ਸਿੰਗਲ ਇੱਟ ਵੀ ਲਾਈ ਕਦੇ?
ਜੀ ਸਰ।
ਸਭ ਤੋਂ ਵੱਡੀ ਉਦਾਹਰਨ ਆ। ਦੂਜੀ ਗੱਲ, ਇਹਨਾਂ ਨੇ ਆਮ ਜਿਹੜੇ ਲੋਕ ਧੀ ਪੁੱਤ ਸੀਗੇ ਆਮ ਘਰਾਂ ਦੇ, ਉਹਨਾਂ ਨੂੰ ਤਾਂ ਫੜਾਤਾ ਝਾੜੂ ਵੀ ਝਾੜੂ ਦਾ ਪੱਲਾ ਫੜੋ, ਝਾੜੂ ਦਾ ਪੱਲਾ ਫੜੋ। ਆਪ ਫੜ ਲਿਆ ਪੈਸੇ ਇਕੱਠੇ ਕਰਨ ਵਾਸਤੇ ਸਾਰੇ ਪਰਿਵਾਰ ਨੇ ਝਾੜੂ। ਆਪ ਤਾਂ ਸਾਰਾ ਪਰਿਵਾਰ ਪੈਸੇ ਇਕੱਠੇ ਕਰਨ ਲਈ ਝਾੜੂ ਫੜਿਆ ਹੋਇਆ, ਆਮ ਲੋਕਾਂ ਨੂੰ ਲੜ ਲਾਤਾ ਝਾੜੂ ਦੇ।
ਨਸ਼ਿਆਂ ਵਿਰੁੱਧ ਚਲਾਈ ਹੋਈ ਮੁਹਿੰਮ ਨੂੰ ਕਿਵੇਂ ਦੇਖਦੇ ਹੋ? ਇੱਕ ਭ੍ਰਿਸ਼ਟਾਚਾਰ ਨੂੰ ਲੈ ਕੇ ਜਿਹੜੇ ਵੱਡੀਆਂ ਕਾਰਵਾਈਆਂ ਕੀਤੀਆਂ ਗਈਆਂ ਜੀ।
ਸਾਡਾ ਹਲਕਾ ਖਰੜ ਦੇ ਵਿੱਚ, ਬਾਕੀ ਮੈਨੂੰ ਪੰਜਾਬ ਦਾ ਤਾਂ ਸਭ ਨੂੰ ਪਤਾ ਹੀ ਆ, ਹਲਕਾ ਖਰੜ ਦੇ ਵਿੱਚ ਮੈਂ ਕਹਿੰਦਾ ਵੀ ਜਿਹੜਾ ਭ੍ਰਿਸ਼ਟਾਚਾਰ, ਜਿਹੜਾ ਕਹਿ ਲਈਏ ਵੀ ਕਰਪਸ਼ਨ ਆ, ਬਿਲਕੁਲ ਸਿਖਰ ਤੇ ਆ। ਤਹਿਸੀਲ 'ਚ ਲੋਕ ਤਰਾਹ ਤਰਾਹ ਕਰਦੇ ਆ, ਬੀਡੀਪੀਓ ਦਫ਼ਤਰ ਚਲੋ ਉੱਥੇ ਤਰਾਹ ਤਰਾਹ ਕਰਦੇ ਆ, ਬਿਜਲੀ ਦਫ਼ਤਰ ਚਲ ਜਾਓ ਉੱਥੇ ਤਰਾਹ ਤਰਾਹ ਕਰਦੇ ਆ, ਕਿਤੇ ਨਗਰ ਕੌਂਸਲ ਦਫ਼ਤਰ ਚਲ ਜਾਓ ਉੱਥੇ ਤਰਾਹ ਤਰਾਹ ਕਰਦੇ ਆ। ਮਤਲਬ ਕਿ ਲੀਡਰਲੈਸ ਹਲਕਾ ਕੀਤਾ ਪਿਆ ਇਹਨਾਂ ਨੇ।
ਠੀਕ ਹੈ।